ਸੋ ਸਿਗਰਸਾਰੇ ਨੂੰ ਕੱਲ ਸਾਡੀ ਟੀਮ ਮੇਰੀ ਸਿਸਟਰ ਮਾਲਵਿਕਾ ਸੰਘੇੜਾ ਪਿੰਡ ਗਏ ਔਰ ਬਹੁਤ ਸਾਰੇ ਪਰਿਵਾਰਾਂ ਨੂੰ ਮਿਲੇ ਕਰੀਬਨ 150 ਫੈਮਲੀਆਂ ਸੀ ਉਹਨਾਂ ਨੂੰ ਸਭ ਸਮਾਨ ਮਿਲਿਆ ਔਰ ਬਹੁਤ ਸਾਰੇ ਮੈਸੇजेस ਸਾਨੂੰ ਆਏ ਕਿ ਇੱਕ ਪਿੰਡ ਹੈ ਟਿੱਲੀ ਗੁਲਾਮ ਟਿੱਲੀ ਗੁਲਾਮ ਦੇ ਵਿੱਚ ਬਹੁਤ ਸਾਰੇ ਫੈਮਲੀਆਂ 150 200 ਫੈਮਲੀਆਂ ਅੱਜ ਖਜੇ ਤੱਕ ਲੋਕੀ ਪਹੁੰਚ ਨਹੀਂ پا ਰਹੇ ਹੈ ਹਲੇ ਵੀ ਬੋਟਸ ਦੇ ਥਰੂ ਉਥੇ ਉਸ ਪਿੰਡ ਦੇ ਵਿੱਚ ਜਾਣਾ ਪੈ ਰਿਹਾ ਹੈ ਕੱਲ ਸਾਡੀ ਪੂਰੀ ਦੀ ਪੂਰੀ ਟੀਮ ਮੇਰੀ ਸਿਸਟਰ ਮਾਲਵਿਕਾ ਸੂਦ ਉਥੇ ਟਿੱਲੀ ਗੁਲਾਮ ਪਹੁੰਚੂਗੀ ਤੇ ਉਥੇ ਜੋ ਵੀ ਤੁਹਾਨੂੰ ਜ਼ਰੂਰਤ ਹੈ ਪਲੀਜ਼ ਸਾਨੂੰ ਦੱਸਿਓ ਸਾਰਾ ਸਮਾਨ ਲੈ ਕੇ ਆ ਰਹੇ ਹਾਂ ਸਾਰੀਆਂ ਫੈਮਿਲੀਸ ਲਈ 150 200 ਫੈਮਿਲੀ ਜਿੰਨੀਆਂ ਨੇ ਸਭ ਨੂੰ ਸਮਾਨ ਉਥੇ ਪਹੁੰਚ ਜਾਏਗਾ ਔਰ ਉਦੋਂ ਇਲਾਵਾ ਮੈਂ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਬਹੁਤ ਸਾਰੀਆਂ ਲੋਕ ਜਿਹੜੇ ਭੇਜ ਰਹੇ ਨੇ ਰਾਸ਼ਨ ਤੇ ਰਾਸ਼ਨ ਦੀ ਉਨੀ ਜ਼ਿਆਦਾ ਜ਼ਰੂਰਤ ਨਹੀਂ ਹੈ ਕਿਉਂਕਿ ਰਾਸ਼ਨ ਬਹੁਤ ਸਾਰਾ ਸਟਾਕ ਕਰਕੇ ਰੋਕਨ ਰੱਖਿਆ ਹੋਇਆ ਹੈ ਜਿਹੜੀ ਜ਼ਰੂਰਤ ਹੈ ਉਹ ਜਿਹੜੇ ਕੈਟਲ ਹੈ ਪਸ਼ੂਆਂ ਨੂੰ ਫੀਡ ਤੇ ਡੋਕਰ ਉਹਦੀ ਜ਼ਰੂਰਤ ਹੈ ਉਹ ਕੋਸ਼ਿਸ਼ ਕਰੋ ਕਿ ਜਿਹੜੇ ਵੀ ਪਿੰਡਾਂ ਚ ਪਹੁੰਚ ਸਕਦਾ ਉਹ ਪਹੁੰਚ ਸਕੇ ਔਰ ਹੁਣ ਜਦੋਂ ਪਾਣੀ ਦਾ ਜਿਹੜਾ ਉਤਾਰੇ ਘਟਨਾ ਸ਼ੁਰੂ ਹੋਊਗਾ ਮੇਨ ਜ਼ਰੂਰਤ ਉਦੋਂ ਹੋਊਗੀ ਤੇ ਉਹ ਪਿੰਡ ਤੇ ਉਹ ਫੈਮਲੀਆਂ ਤੇ ਉਹ ਜਿੰਨੇ ਪਰਿਵਾਰ ਹੈ ਉਹਨਾਂ ਨੂੰ ਸਾਨੂੰ ਆਇਡੈਂਟੀਫਾਈ ਕਰਨਾ ਤਾਂ ਕਿ ਉਹਨਾਂ ਦੀ ਜੋ ਵੀ ਤਕਲੀਫਾਂ ਨੇ ਚਾਹੇ ਉਹਨਾਂ ਨੂੰ ਖਾਣ ਦੀ ਹੋਵੇ ਰਹਿਣ ਦੀ ਹੋਵੇ ਤਰਪਾਲਾਂ ਦੀ ਹੋਵੇ ਜੋ ਵੀ ਸਮਾਨ ਹੋਵੇ ਉਹਦੀ ਪੂਰੀ ਲਿਸਟ ਬਣਾ ਕੇ ਸਾਨੂੰ ਮੈਸੇਜ ਕਰੋ ਜਿਹੜੇ ਜਿਹੜੇ ਪਿੰਡ ਦੀ ਸਾਨੂੰ ਪਤਾ ਲੱਗ ਰਿਹਾ ਅਸੀਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਅਸੀਂ ਤੁਹਾਨੂੰ ਵਾਦਾ ਕਰਦੇ ਹਾਂ ਕਿ ਥੋੜਾ ਟਾਈਮ ਲੱਗੂਗਾ ਤੁਹਾਡੇ ਤੱਕ ਪਹੁੰਚਣ ਦਾ ਲੇਕਿਨ ਪਹੁੰਚਾਂਗੇ ਜ਼ਰੂਰ ਔਰ ਮਿਲ ਕੇ ਵਾਪਸ ਪੰਜਾਬ ਨੂੰ ਆਪਣੇ ਪੈਰਾਂ ਤੇ ਖੜਾ ਕਰਾਂਗੇ ਸਤਿ ਸ਼